ਮੂਸੇ ਵਾਲੇ ਨੇ ਕਦੇ ਕਿਸੇ ਨੂੰ ਹਨਾ ਰੋਕਿਆ ਨਹੀਂ ਸੀ। ਲੋਕ ਖੇਤ ਜਾ ਕੇ ਉਹਦੀਆਂ ਵੀਡੀਓ ਬਣਾਉਂਦੇ ਸੀ। ਕੋਈ ਉਹਦੇ ਕੋਲੇ ਗਰੀਬ ਉੱਠ ਗਿਆ, ਅਮੀਰ ਉੱਠ ਗਿਆ, ਹਰੇਕ ਫੋਟੋ ਖਿਚਾ ਕੇ ਆਉਂਦਾ ਸੀ।
ਹਾਂ।
ਅੱਜ ਜੱਟ ਦੇ ਕੰਮਾਂ ਨੂੰ ਦੁਨੀਆ ਰੋਂਦੀ ਹੈ ਨਾ।
ਰੋਂਦੀ ਹੈ।
ਤੇ ਬੰਦਾ ਵੇਖ ਯਾਰ ਤੂੰ ਬਾਈ, ਅੱਜ ਕਿਸੇ ਨੂੰ ਅੱਜ ਕੱਲ ਬੰਦੇ ਨੂੰ ਨਾ ਕੋਈ ਆਏ ਆਖਦੇ ਨਾ ਵੀ ਮੈਂ ਤੇਰੀਆਂ ਲੱਤਾਂ ਤੋੜੂੰਗਾ,
ਹਾਂ।
ਤੇ ਪਹਿਲੀ ਤਾਂ ਗੱਲ ਉਹ ਮੰਜੇ 'ਚੋਂ ਨਹੀਂ ਉੱਠਦਾ, ਘਰੇ ਪੈ ਜਾਂਦਾ ਵੀ ਯਾਰ ਮੇਰੀਆਂ ਕਿਤੇ ਲੱਤਾਂ ਨਾ ਤੋੜ ਦੇ।
ਸਹੀ ਗੱਲ ਹੈ। ਹਾਂ।
ਤੇ ਉਹ ਬੰਦੇ ਨੂੰ ਸ਼ਰੇਆਮ ਧਮਕੀਆਂ ਆਈ ਗਈਆਂ ਤੇ ਗਾਉਣੋਂ ਨਹੀਂ ਹਟਿਆ, ਉਵੇਂ ਹੀ ਗਾਈ ਗਿਆ ਨਾ, ਗੌਲਦਾ ਨਹੀਂ ਨਾ ਸੀਗਾ।
ਹਾਂ, ਡਰਦਾ ਹੀ। ਗੋਲਦਾ ਹੀ ਨਹੀਂ, ਇਕੱਲਾ ਹੀ ਫਿਰਦਾ ਸੀ। ਨਾ।
ਬਸ ਉਹ ਇੱਕ ਉਹਦੇ 'ਚ ਆਹੀ ਬੜਾਪਨ ਸੀਗਾ ਜਿਹੜਾ ਉਹ ਗੋਲੇ ਹੀ ਨਹੀਂ। ਮਰਨਾ ਬਾਈ ਹਰੇਕ ਨੇ, ਨਾ ਤੂੰ ਰਹਿਣਾ ਨਾ ਮੈਂ ਰਹਿਣਾ, ਪਰ ਬੰਦਾ ਵੇਖ ਤੂੰ ਦੁਨੀਆ ਤੇ ਅੱਜ ਵੀ ਉਹਦਾ ਜਿੱਦੇ ਬਾਈ ਦਾ ਗੀਤ ਆਇਆ ਦੀਵਾਲੀ ਵਾਲੇ ਦਿਨ ਪਰਸੋਂ ਚੌਥੇ ਹਨਾ, ਲਾਤਾ ਨਾ ਨਾਲ ਦੀ ਨਾਲ ਮਿਲੀਅਨ ਚ ਕਰਤੇ ਨਾ ਬੰਦ ਸਾਰੇ।
ਪਰ ਇੱਕ ਹਾਂ। ਲਾਤਾ ਲਾਤਾ। ਬੰਦ।
ਬਾਈ ਕਈਆਂ ਨੇ ਤਾਂ ਫੈਸਲਾ ਲੈ ਲਿਆ ਵੀ ਮਹੀਨਾ ਦੋ ਮਹੀਨੇ ਗੀਤ ਹੀ ਨਹੀਂ ਹਜੇ ਰਿਲੀਜ਼ ਕਰਦੇ ਹੈਂ।
ਸਹੀ ਗੱਲ ਆ।
ਤੇ ਵੇ ਬਾਈ ਜਿੱਦੇ ਬਾਈ ਦਾ ਸੰਸਕਾਰ ਸੀਗਾ ਹਨਾ, ਅੱਜ ਤੱਕ ਪਹਿਲਾ ਦੁਨੀਆ ਤੇ ਇਹੋ ਜਿਹੀ ਮੌਤ ਆ ਵੀ ਇੰਨਾ ਇਕੱਠ ਕਿਸੇ ਦੇ ਮੈਂ ਤਾਂ ਵੇਖਿਆ ਨਹੀਂ, ਮੇਰੀ ਤੇਤੀ ਚੌਂਤੀ ਸਾਲ ਦੀ ਉਮਰ ਆ।
ਤੇ ਹੁੰਦਾ ਵੀ ਨਹੀਂ ਬਈ ਇਦੋਂ ਬਾਅਦ।
ਇਦੋਂ ਬਾਅਦ ਹੁੰਦਾ ਵੀ ਨਹੀਂ। ਉਹ ਪਿਆਰ ਸੀ ਬਈ ਉਹਦਾ ਇੱਕ, ਕਦੇ ਉਹਨੇ ਆਕੜ ਨਹੀਂ ਕਰੀ।
ਹੁੰਦਾ ਵੀ ਨਹੀਂ। ਪਿਆਰ।
ਇੱਥੇ ਬਈ ਇੱਕ ਦੇਸ਼ ਦੀ ਪੀਆਰ ਮਿਲ ਜੇ ਮੁੜ ਕੇ ਲੱਤਾਂ ਨਹੀਂ ਨਾਲ ਲੱਗਦੀਆਂ, ਤੇ ਬਾਈ ਕੋਲੇ ਪਤਾ ਨਹੀਂ ਕਿੰਨੇ ਕੁ ਦੇਸ਼ਾਂ ਦੀ ਪੀਆਰ ਸੀਗੀ, ਕਦੇ ਉਹਨੇ ਲੋਕਾਂ ਕੋਲੇ ਵਿਖਾਵਾ ਕਰਿਆ ਸੀ? ਬਾਪੂ ਬਲਕੌਰ ਨੂੰ ਹੁਣ ਪਤਾ ਲੱਗਿਆ ਵੀ ਉਹ ਬੰਦਾ ਇੰਗਲੈਂਡ ਦਾ ਵੀ ਪੀਆਰ ਸੀ।
ਪੀ ਆਰ ਸੀ, ਹਾਂ, ਹੁਣ ਪਤਾ ਲੱਗਿਆ।
ਜੇ ਉਹ ਬੰਦੇ ਨੇ ਮੰਨ ਕੇ ਚੱਲ ਇੰਗਲੈਂਡ 'ਚ ਜਾ ਕੇ ਬਹਿ ਜਾਂਦਾ, ਉਹਨੂੰ ਦੁਨੀਆ ਤੇ ਕੋਈ ਖਤਰਾ ਨਹੀਂ ਸੀ।
ਨਹੀਂ ਖਤਰਾ ਸੀ।
ਤੇ ਡੱਬ 'ਚ ਬਈ ਪਾ ਹਰੇਕ ਲੈਂਦਾ, ਚਲਾਉਣਾ ਬਹੁਤ ਔਖਾ ਹੁੰਦਾ ਜਦੋਂ ਮੂਹਰੇ ਪਤਾ ਹੋਵੇ ਮੌਤ ਖੜੀ ਹੈ।
ਹਾਂ।
ਤੇ ਜੱਟ ਸਾਰਾ ਵਿਹਲਾ ਕਰਕੇ ਮਰਿਆ, ਮਰਿਆ ਨਾ।
ਸਹੀ ਗੱਲ ਆ।
ਇਹ ਰੀਅਲਟੀ ਗੱਲਾਂ ਬਈ, ਮੈਂ ਕਿਸੇ ਤੇ ਲਾ ਕੇ ਨਹੀਂ ਕਹਿੰਦਾ।
ਇਹ ਤਾਂ ਸੱਚੀਆਂ ਹੀ ਜੋ ਹੋਊਗਾ ਉਹੀ ਹੈ।
ਹਾਂ, ਤੇ ਵੇਖ ਤੂੰ ਬਈ ਆਪਣੇ ਸਿਰ 'ਚ ਟੰਬਾ ਵੱਜ ਜੇ ਨਾ ਤੇ ਜਦੋਂ ਸਾਹ ਨਹੀਂ ਮੁੜਦਾ ਹੁੰਦਾ, ਤੇ ਏ ਕੇ ਸੰਤਾਲੀ ਦੇ ਬ੍ਰੈਸਟ ਵੱਜੇ ਸੀਗੇ ਤੇ ਪੈਂਤੀ ਮਿੰਟ ਸਾਹ ਲੈ ਕੇ ਮਰਿਆ।
ਉਹ ਤਾਂ ਦਲੇਰੀ ਤਾਂ ਉਹਦੇ ਵਿੱਚ ਦੇਖੋ ਸੀਗੀ। ਹਾਂ।
ਸੁਣੂਗਾ ਪ੍ਰਮਾਤਮਾ ਬਈ ਲੋਕਾਂ ਦੀ, ਇੱਕ ਵਾਰੀ ਫੇਰ ਆਊਗਾ ਦੁਨੀਆ ਤੇ।
ਹੂੰ, ਕਿਸੇ ਨਾ ਕਿਸੇ ਹੋਰ ਰੂਪ 'ਚ ਆ ਜਾਊ।
ਆਉਣਾ ਬਈ, ਉੱਥੇ ਹੀ ਆਊ, ਉਸੇ ਘਰੇ, ਬੜਾ ਟਾਈਮ ਨਹੀਂ, ਉਸੇ ਘਰੇ ਹੀ ਆਊਗਾ।
ਹੂੰ।
ਉਹੀ ਮਾਤਾ ਦੇ ਕੁੱਖੋਂ ਜਨਮ ਲੈਣਾ ਉਹ ਬੰਦੇ ਨੇ। ਮੇਰੇ ਵੀ ਬੱਤੀ ਦੰਦ ਆ, ਅੱਜ ਤੱਕ ਜਿੰਨੀਆਂ ਮੈਂ ਵਾਂਗਾਂ ਲੀਖਾਂ ਮੇਰੀਆਂ ਪਾਰ ਹੀ ਹੋਈਆਂ, ਪ੍ਰਮਾਤਮਾ ਕੰਨੋਂ ਬੱਤੀ ਦੰਦ ਆ ਬਈ ਮੇਰੇ।
ਹੂੰ।
ਇਹ ਗੱਲ ਇੱਕ ਦਿਨ ਸੱਚੀ ਹੋਊਗੀ, ਤੁਸੀਂ ਅੱਜ ਦੀ ਗੱਲ ਲਿਖ ਲਿਓ।
ਹੂੰ।
ਉਸੇ ਘਰੇ ਹਵੇਲੀ 'ਚ ਦੂਰੀ ਯਾਰ, ਉਸੇ ਮਾਤਾ ਦੇ ਕੁੱਖੋਂ ਜੇ ਨਾ ਜਨਮ ਲਿਆ ਤਾਂ ਆਖਿਓ ਨਹੀਂ ਆਖਿਓ ਨਾ।
ਤੁਹਾਡੀ ਬਾਪੂ ਜੀ ਨਾਲ ਵੀ ਗੱਲ ਹੋਈ ਆ ਨਾ?
ਹਾਂ ਬਾਈ, ਬਾਪੂ ਜੀ ਆਪਣੇ ਨਾਲ ਤਕਰੀਬਨ ਗੱਲ ਕਰਦੇ ਹੀ ਰਹਿੰਦੇ ਆ, ਕੋਈ ਗੱਲ ਨਹੀਂ, ਉਹ ਵੀ ਪਿਆਰ ਆ ਬਾਈ ਇੱਕ ਹੈ ਨਾ।
ਹੂੰ। ਦੁੱਖ ਸੁੱਖ ਹੋ ਹੋ ਜਾਂਦਾ ਹੈ ਨਾ, ਚਲੋ ਹੌਸਲਾ ਹੀ ਹੁੰਦਾ ਇੱਕ ਦੂਜੇ ਦਾ।
ਹਾਂ ਬਾਈ, ਹਾਂ ਆਪਾਂ ਵੀ ਬਾਈ ਉਹਨਾਂ ਦੇ ਪੁੱਤ ਹੀ ਇੱਕ ਹਿਸਾਬ ਦੇ, ਜਿੱਥੇ ਮਰਜ਼ੀ ਠੱਲ ਲੈਣ, ਕੋਈ ਚੱਕਰ ਹੀ ਨਹੀਂ ਬਾਈ।
ਹੂੰ।
ਕਿਉਂ ਉਹਦੀ ਮੰਨ ਕੇ ਚੱਲ ਸ਼ੁਭਦੀਪ ਦੀ ਦੁਨੀਆ ਤੇ ਫੈਨ ਫੋਲੋਇੰਗ ਇੰਨੀ ਕਿ ਬਾਈ ਬਾਪੂ ਨੂੰ ਵੀ ਮੈਂ ਕਹਿਣਾ ਹੁੰਦਾ ਕੈਮਰਿਆਂ ਦੇ ਥਰੂ ਵੀ ਊਂ ਵੀ ਵੀ ਪਰਵਾਹ ਨਾ ਮੰਨ ਜੱਟਾ, ਕੋਈ ਗੱਲ ਨਹੀਂ, ਸਾਰੀ ਦੁਨੀਆ ਤੇਰੀ ਧੀਆਂ ਪੁੱਤ ਹੀ ਆ।
ਹੂੰ। ਹੂੰ। ਕੋਈ ਸ਼ੱਕ ਨਹੀਂ।
ਹਾਂ, ਸਮਾਂ ਲੱਗ ਸਕਦਾ ਬਾਈ, ਵੀਹ ਤੀਹ ਸਾਲ ਗੱਲ ਲੇਟ ਪੈ ਸਕਦੀ ਆ, ਹੋ ਸਕਦਾ ਉਹਦੇ ਨੂੰ ਆਪਾਂ ਹੋਈਏ ਜਾਂ ਨਾ ਹੋਈਏ, ਪਰ ਇੱਕ ਵਾਰੀ ਜੱਟ ਫੇਰ ਧਮਕ ਬੇਸ ਪਾਊਗਾ, ਇਹ ਗੱਲ ਨਹੀਂ ਵੀ ਨਾ ਪਾਊਗਾ।
ਹੂੰ।
ਕੇਰਾਂ ਸਪੀਕਰਾਂ ਤੇ ਫੇਰ ਵੱਜਣਗੇ ਲੀੜੇ।
ਸਮਾਂ ਲੱਗੂਗਾ, ਕਿਉਂ ਸਮਾਂ ਬਲਵਾਨ ਆ, ਬਹੁਤ ਵੱਡੀ ਚੀਜ਼ ਆ ਸਮਾਂ।
ਹੂੰ।
ਇਹ ਗੱਲਾਂ ਹੋਣਗੀਆਂ ਬਾਈ ਸੱਚੀਆਂ।
ਹੂੰ।
ਤੇ ਬੰਦਾ ਵੇਖ ਤੂੰ ਹਨਾ ਆਪਦੀ ਜ਼ਿੰਦਗੀ ਦਾ ਯਾਰ ਸਫ਼ਰਨਾਮਾ ਅੱਜ ਤੱਕ ਕਿਸੇ ਬੰਦੇ ਕਿਸੇ ਕਹਦੇ ਕਹਾਉਂਦੇ ਸਾਧੂ ਸੰਤ ਨੇ ਵੀ ਨਹੀਂ ਲਿਖਿਆ ਹੋਣਾ ਜਿਹੜੀ ਚੀਜ਼ ਉਹ ਲਿਖ ਗਿਆ।
ਲਿਖ ਗਿਆ।
ਮਰਨ ਤੋਂ ਥੋੜੇ ਜਿਹੇ ਦਿਨ ਪਹਿਲਾਂ ਹੀ ਉਹਦਾ ਗੀਤ ਆਇਆ ਸੀਗਾ ਲਾਸਟ ਰਾਈਡ, ਜਿੱਦੇ ਬਾਈ ਉਹਦੀ ਮੌਤ ਹੁੰਦੀ ਹੈ ਨਾ, ਅਸੀਂ ਗਾਂਹ ਵਾਲੇ ਸਾਡੇ ਵਾਹਨ 'ਚ ਮਿੱਟੀ ਲਾਉਂਦੇ ਸੀਗੇ ਖਾਲ ਨਾਲ।
ਲਾਸਟ ਰਾਈਡ ਵਾਲਾ, ਹਾਂ। ਹੂੰ।
ਮੇਰੇ ਨਾਲ ਬੰਦੇ ਸੀਗੇ ਤਿੰਨ ਚਾਰ ਮੁੰਡੇ ਕੰਮ ਵਾਲੇ।
ਹੂੰ।
ਉਹ ਮੈਨੂੰ ਗਾਣਾ ਬੜਾ ਸੋਹਣਾ ਲੱਗੇ ਯਾਰ, ਮੈਂ ਨਾ ਦੂਰੋਂ ਕਰਾਹਿਆਂ ਨਾਲ ਲਿਆ ਲਿਆ ਕੇ ਮਿੱਟੀ ਛੱਡਦਾ ਸੀਗਾ। ਮੈਂ ਮਿੰਟ ਕੁ ਵਿੱਚੋਂ ਉਹੀ ਲਾਲਾ ਮੋੜ ਕੇ। ਦੁਪਹਿਰੇ ਜੇ ਮੈਨੂੰ ਕਹਿੰਦੇ ਯਾਰ ਇੱਕ ਦਿਨ ਚੱਲ ਕੇ ਅੱਗੇ ਇਹਦੇ ਕੋਲੇ, ਮੈਂ ਕਿਹਾ ਯਾਰ ਚੱਲਾਂਗੇ।
ਅੱਛਾ।
ਮੈਂ ਕਿਹਾ ਆਹਦੇ ਯਾਰ ਇਹ ਬੰਦਾ ਕਿਸੇ ਨੂੰ ਕੁਛ ਨਹੀਂ ਆਦਾ ਵੀ ਜਿਵੇਂ ਮਰਜ਼ੀ ਮਿਲਦਾ ਇਹਨੂੰ।
ਵੀ ਮਿਲਦਾ ਹੈ ਹਰੇਕ ਨੂੰ ਮਿਲਦਾ ਹੈ, ਹਾਂ।
ਮੈਂ ਕਿਹਾ ਯਾਰ, ਮੈਂ ਕਿਹਾ ਨਾ ਵੀ ਕਈ ਵਾਰੀ ਮੈਂ ਕਿਹਾ ਯਾਰ ਕਲਾਕਾਰ ਨਾ ਮੈਂ ਕਿਹਾ ਮਿਲਦੇ ਨਹੀਂ ਹੁੰਦੇ ਐਵੇਂ ਗੱਲਾਂ। ਉਹ ਕਹਿੰਦੇ ਨਹੀਂ ਯਾਰ ਤੂੰ ਚੱਲਾਂਗੇ ਆਪਾਂ, ਤੂੰ ਗੱਡੀ ਲੈ ਚੱਲੀ, ਕਹਿੰਦੇ ਤੈਨੂੰ ਮਿਲਾ ਕੇ ਲਿਆਵਾਂਗੇ। ਕਹਿੰਦੇ ਬੰਦਾ ਜਮਾਂ ਹੀ ਯਾਰ ਬੇਧੜਕੀ ਆ ਵੀ ਮਿਲਦਾ, ਉੱਡ ਕੇ ਮਿਲਦਾ, ਉਹਨੂੰ ਚਾਅ ਚੜ੍ਹਦਾ।
ਹੂੰ।
ਮੈਂ ਕਿਹਾ ਚੰਗਾ ਯਾਰ ਚੱਲਾਂਗੇ। ਤੇ ਅਸੀਂ ਉੱਥੋਂ ਬਈ ਤਿੰਨ ਕੁ ਵਜੇ ਕੰਮ ਨਿਬੇੜ ਕੇ ਤੇ ਆ ਕੇ ਇੱਥੇ ਨਿਆਈ ਚ ਖਾਲ ਸਵਾਰਨ ਲੱਗ ਪਏ। ਉਹ ਉਦੋਂ ਦੇ ਮੁੰਡੇ ਤਿੰਨੇ ਘੜਦੇ ਸੀਗੇ ਮੂਹਰੇ, ਮੇਰਾ ਖਿਆਲ ਉੱਥੇ ਤਿੰਨ ਚਾਰ ਮੁੰਡੇ ਸੀ ਛੱਤਿਆਂ ਨੇ, ਤੇ ਉਹ ਘੜਦੇ ਸੀ ਮੂਹਰੇ ਖਾਲ ਤੇ ਮੈਂ ਮਗਰ ਘਾਹ ਰੋਲਦਾ ਸੀ।
ਹੂੰ।
ਇੱਧਰੋਂ ਬਈ ਸਾਡਾ ਮੇਰਾ ਛੋਟਾ ਭਰਾ ਗਿਆ, ਮੈਨੂੰ ਉਹਦਾ ਕਹਿੰਦੇ ਤੇ ਕੰਮ ਤਾਂ ਹੋਰ ਹੀ ਹੋ ਗਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਸਿੱਧੂ ਮਾਰਤਾ ਮੂਸੇ ਵਾਲਾ। ਮੈਂ ਕਿਹਾ ਯਾਰ ਐਵੇਂ ਮਾਰਦਾ, ਮੈਂ ਕਿਹਾ ਉਹਦੇ ਨਾਲ ਤਾਂ ਐਡੀ ਸਿਕਿਉਰਿਟੀ ਹੁੰਦੀ ਹੈ। ਮੈਨੂੰ ਕਹਿੰਦਾ ਨਹੀਂ ਯਾਰ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਸੀ। ਬਾਬਾ ਜੀ ਫਿਰ ਉੱਥੇ ਹੀ ਸਿੱਟੇ ਘਰ ਰੋਲਣੀ ਅਸੀਂ ਤਾਂ। ਫਿਰ ਦੂਜੇ ਦਿਨ ਸਾਰੀ ਦਿਹਾੜੀ ਲਾਈਵ ਉਹਦਾ ਸੰਸਕਾਰ ਵੇਖਿਆ ਯਾਰ, ਉੱਦੇ ਪਤਾ ਲੱਗਿਆ ਵੀ ਯਾਰ ਵਾਕਈ ਹਨਾ ਕਮਾਈ ਹੈਗੀ ਬੰਦੇ ਦੀ।
ਹੂੰ। ਜਿਵੇਂ ਉਹ ਅਰਜਨ ਢਿੱਲੋਂ ਦਾ ਗਾਣਾ ਆਇਆ ਸੀ ਅੱਗੇ, ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ।
ਹਾਂ ਹਾਂ ਬਾਈ, ਉਹ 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 ਦੱਸਦਾ ਹੁੰਦਾ ਇਕੱਠ ਹਨਾ, ਲਾਸਟ ਟਾਈਮ ਬੰਦੇ ਦਾ ਉਹੀ ਹੁੰਦਾ।
ਉਹ ਦੱਸਿਆ।
ਜੇ ਉਹ ਬਈ ਮੈਂ ਨਾ ਵੇਖਿਆ ਆਮ ਸੰਸਕਾਰਾਂ ਤੇ ਜਾਂਦੇ ਹੀ ਆ ਕਈ ਵਾਰੀ ਨਾ, ਕਈ ਬੰਦੇ ਇਹੋ ਜਿਹਿਆਂ ਦੀ ਵੀ ਮੌਤ ਵੇਖੀ ਜਿਹੜੇ ਵਿੱਚ ਹੀ ਬੰਦੇ ਕਰਦੇ ਜਾਂਦੇ ਹੁੰਦੇ, ਚੰਗਾ ਖਾਚੀ ਸੀ ਮਗਰੋਂ ਲਿਆ ਹਨਾ।
ਕਹਿੰਦੇ ਕਹਿੰਦੇ ਹੂੰ।
ਇਹ ਦੁਨੀਆਂਦਾਰੀ ਆ ਬਾਈ, ਦੁਨੀਆਂ ਤੇ ਸੱਚ ਤੇ ਪਹਿਰਾ ਦਿਓ। ਸੱਚੇ ਬੰਦੇ ਦੀ ਉਮਰ ਹੋ ਸਕਦਾ ਘੱਟ ਹੋਵੇ ਕਿਉਂਕਿ ਉਹਦੇ ਵੈਰੀ ਬਾਹਲੇ ਹੁੰਦੇ ਆ, ਪਰ ਇੰਨੀ ਗੱਲ ਆ ਵੀ ਸੱਚੇ ਬੰਦੇ ਨੂੰ ਰਹਿੰਦੀ ਦੁਨੀਆਂ ਤੇ ਇੱਕ ਬੰਦੇ ਯਾਦ ਕਰਦੇ ਆ।
ਮੌਤ ਤੋਂ ਕਈ ਸਾਲਾਂ ਬਾਅਦ ਵੀ ਉਹਨੂੰ ਯਾਦ ਰੱਖਿਆ ਜਾਂਦਾ ਹੈ,
ਬਾਈ ਸੱਚੇ ਬੰਦੇ ਅੱਜ ਵੀ ਯਾਦ ਹੈਗੇ ਜਿਹੜੇ ਹੈਗੇ।
ਸਦੀਆਂ ਬਾਅਦ ਵੀ ਯਾਦ ਹੈ।
ਹਾਂ, ਜਿਉਣੇ ਮੌੜ ਵਰਗੇ ਸੱਚੇ ਬੰਦੇ ਸੀ, ਸੁੱਚੇ ਸਿੰਘ ਸੂਰਮੇ ਵਰਗੇ, ਅੱਜ ਵੀ ਮੇਲੇ ਲੱਗਦੇ ਉਹਨਾਂ ਦੇ ਸਮਾਧਾਂ ਤੇ ਹਨਾ।
ਹੂੰ। ਲੱਗਦੇ ਲੱਗਦੇ।
ਤੇ ਜਿਹੜੇ ਬੰਦੇ ਗਦਾਰ ਸੀਗੇ ਡੋਗਰ ਵਰਗੇ, ਤੇ ਉਹਨਾਂ ਦੇ ਬਈ ਕੋਈ ਮੂਤਦਾ ਵੀ ਨਹੀਂ ਕਬਰ ਤੇ ਹਨਾ।
ਹੂੰ।
ਅਗਲਾ ਆਂਦਾ ਯਾਰ ਇੱਥੇ ਮੂਤ ਗਏ ਵੀ ਨੇ ਤਾਂ ਬੰਦਾ ਗਦਾਰ ਆ, ਭੈਣ ਚੋਦ ਕਿਤੇ ਚੁਗਲੀ ਨਾ ਕਰਦੇ ਕੋਈ।
ਹੂੰ।
ਇਹ ਬਈ ਗੱਲਾਂ ਰੀਅਲਟੀ 'ਚ ਆ, ਸੱਚੀਆਂ, ਸੱਚ ਤੇ ਪਹਿਰਾ ਦਿਓ।
ਹੂੰ।
ਮੈਨੂੰ ਵੀ ਕਈ ਆਖ ਦਿੰਦੇ ਆ, ਮੈਨੂੰ ਘਰੇ ਮੇਰਾ ਪਿਓ ਵੀ ਆਂਦਾ ਆਂਦਾ ਇੰਨਾ ਬਾਹਲਾ ਸੱਚ ਨਾ ਬੋਲਿਆ ਕਰ ਵੀ ਕਈ ਵਾਰੀ ਪਤਾ ਨਹੀਂ ਹੁੰਦਾ ਕੋਈ ਟਪਕਾ ਨਾ ਦੇਵੇ। ਤੇ ਮੈਂ ਆਖ ਦਿੰਦਾ ਫੇਰ ਕੀ ਹੋ ਜਾਊਗਾ ਜੇ ਮੈਂ ਮਰ ਗਿਆ ਤਾਂ ਮਗਰ ਕਿਹੜਾ ਪਰਿਵਾਰ ਹੈ ਨਹੀਂ ਬਾਈ। ਜੇ ਮਰ ਗਿਆ ਤਾਂ ਇੱਕ ਵਾਰੀ ਮਰਨਾ ਬਾਈ। ਦੁਨੀਆ ਯਾਦ, ਹਾਂ ਦੁਨੀਆ ਯਾਦ ਤਾਂ ਕਰਿਆ ਕਰੂ ਬਈ ਯਾਰ ਆਹ ਬੰਦਾ ਸੀਗਾ ਹਨਾ।
ਇੱਕ ਵਾਰੀ ਤਾਂ ਸਭ ਨੇ ਜਾਣਾ ਹੀ ਜਾਣਾ, ਸਹੀ ਹੈ। ਹੂੰ।
ਆਪਾਂ ਬਈ ਗੱਲਾਂ ਸੱਚੀਆਂ ਆਣੇ ਆ, ਲੋਕਾਂ ਨੂੰ ਥੋੜ੍ਹੀਆਂ ਜਿਹੀਆਂ ਚੁੱਭਦੀਆਂ ਜ਼ਰੂਰ ਆ।
ਸੱਚੀ ਗੱਲ ਤਾਂ ਫਿਰ ਮਿਰਚਾਂ ਵਾਂਗੂ ਲੱਗਦੀ ਲੱਗਦੀ ਹੈ।
ਹਾਂ।